ਐਡਾ ਵੱਡਾ ਬਦਲਾਅ ਕਰਤਾ ਵੀ ਬਿਨਾਂ ਕਾਗਜ਼ ਪੱਤਰ ਬਣਾਇਆ ਤੋਂ ਵੀ ਸਾਡੀ ਆ ਛੋਟੀ ਜਿਹੀ ਬੱਚੀ ਜਿਹੜੀ ਤੇਰਾਂ ਮਹੀਨਿਆਂ ਦੀ ਆ, ਉਹ ਪੰਜ ਦਿਨ ਜੇਲ੍ਹ 'ਚ ਕੱਟੇ। ਇਹ ਬਦਲਾਅ ਕੀਤਾ ਮੁੱਖ। ਦੇਖੋ, ਜਿਹੜੇ ਬਿੰਦੂ ਦੇ ਜਾਂ ਪਰਮਜੀਤ ਪਿੱਥੋ ਦੇ ਸਰੀਰ ਤੇ ਲਾਸ਼ਾਂ ਨੇ, ਮੈਂ ਉਹ ਸਮਝਦਾ ਵੀ ਉਹ ਲਾਸ਼ਾਂ ਅਸਲ ਲੋਕ ਲਹਿਰ ਦੇ ਪਿੰਡੇ ਤੇ ਲਾਸ਼ਾਂ ਨੇ, ਲੋਕ ਲਹਿਰ ਉਹਦਾ ਜਵਾਬ ਦੇਊਗੀ। ਇੱਕ ਇਹ ਮਾਸਟਰ ਦਾ ਮੁੰਡਾ, ਇਹਨੂੰ ਸ਼ਰਮ ਆਉਣੀ ਚਾਹੀਦੀ, ਮਾਸਟਰ ਦੀ ਧੀ ਨੂੰ ਤਾਂ ਬਿਨਾਂ ਕਾਗਜ਼ਾਂ ਤੋਂ ਪੰਜ ਦਿਨ ਜੇਲ੍ਹ ਕਟਾਉਂਦਾ, ਇਹ ਕਿਹੜੇ ਮੂੰਹ ਨਾਲ ਕਹੂਗਾ ਮਾਸਟਰ ਦਾ ਮੁੰਡਾ? ਤੂੰ ਪਰਖ ਜਾਬਰਾ ਓਏ, ਸਾਡਾ ਸਿਦਕ ਤੈਨੂੰ ਲਲਕਾਰੇ, ਇਹ ਦਬਿਆਂ ਦਬਦੇ ਨਹੀਂ, ਭਾਵੇਂ ਤੂੰ ਲੱਖਾਂ ਯਤਨ ਕਰ ਲੈ, ਜਿਹੜੇ ਸੰਘਰਸ਼ ਦਬਦੇ ਨਹੀਂ।
ਕੀ ਪੰਜਾਬ ਸਰਕਾਰ ਮੁਰਦਾਬਾਦ! ਕੱਲੇ ਕੱਲੇ ਨਾ ਰੱਖੋ।
ਚੌਂਕੇ ਨੂੰ ਲੈ ਕੇ ਰਾਮਪੁਰਾ ਦੇ ਵਿੱਚ ਰੈਲੀ ਰੱਖੀ ਗਈ ਹੈ। ਪੰਜਾਬ ਸਰਕਾਰ ਆਏ ਦਿਨ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਫਲੈਕਸ, ਵੱਡੇ ਵੱਡੇ ਬੋਰਡ ਲਗਾਉਂਦੀ ਹੈ ਕਿ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਵਧੀਆ ਕੀਤੀ ਗਈ ਹੈ, ਪਰ ਤੁਸੀਂ ਸਿੱਖਿਆ ਨੀਤੀ ਨੂੰ ਲੈ ਕੇ ਅੱਜ ਇੱਥੇ ਰਾਮਪੁਰਾ ਦੇ ਵਿੱਚ ਲੱਖਾਂ ਗਿਣਤੀ ਦੇ ਵਿੱਚ ਇਕੱਠ ਕੀਤਾ ਲੋਕਾਂ ਦਾ, ਕੀ ਕਾਰਨ?
ਕਿਉਂਕਿ ਜਿਹੜੀ ਸਿੱਖਿਆ ਕ੍ਰਾਂਤੀ ਆ, ਅਸਲ 'ਚ ਸਹੀ ਮਾਇਨਿਆਂ 'ਚ ਮੁੱਖ ਮੰਤਰੀ ਸਿੱਖਿਆ ਕ੍ਰਾਂਤੀ ਨਹੀਂ ਕਰ ਰਿਹਾ। ਅਸਲ ਸਿੱਖਿਆ ਕ੍ਰਾਂਤੀ ਇਹ ਕਰ ਰਿਹਾ ਵੀ ਜਿਹੜੀ ਮਾੜੀ ਮੋਟੀ ਬਚਦੀ ਸੀ, ਉਹ ਵੀ ਜਿਹੜੀ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਸੰਭਾਲਣ ਦੇ ਅੱਡੀ ਚੋਟੀ ਦਾ ਜ਼ੋਰ ਲਾਇਆ, ਜਿਹਦੀ ਉਦਾਹਰਨ ਚੌਂਕ ਵਾਲੀ ਮਿਸਾਲ ਹੈ, ਜਿੱਥੇ ਮਤਲਬ ਜਿਹੜੀ ਪ੍ਰਾਈਵੇਟ ਠੇਕੇਦਾਰੀ ਸਿਸਟਮ ਨੇ ਉਹ ਮਤਲਬ ਲੋਕਾਂ ਦੇ ਹੱਕ ਖਾ ਲਏ। ਵਿਦਿਆਰਥੀਆਂ ਦੀਆਂ ਮਤਲਬ ਵਰਦੀਆਂ ਤਿੰਨ ਸਾਲਾਂ ਤੋਂ ਨਹੀਂ ਸੀ ਮਿਲੀਆਂ, ਜਿਹੜੇ ਮੁਲਾਜ਼ਮ ਪੜ੍ਹਾਉਂਦੇ ਆ ਉਹਨਾਂ ਦੀ ਚਾਲੀ ਹਜ਼ਾਰ ਤਨਖਾਹ ਦੀ ਬਜਾਏ ਉਹਨਾਂ ਨੂੰ ਦਸ ਹਜ਼ਾਰ ਤਨਖਾਹ ਮਿਲਦੀ ਆ। ਉਸ ਘਪਲੇ ਦੀ ਮੌਜੂਦਾ ਡੀਸੀ ਨੇ ਪੜਤਾਲ ਕਰ ਲਈ ਤੇ ਮੈਨੇਜਮੈਂਟ ਨੂੰ ਗਲਤ ਪਾਇਆ ਗਿਆ। ਚਾਹੀਦਾ ਤਾਂ ਇਹ ਸੀ ਮੈਨੇਜਮੈਂਟ ਜੇਲ੍ਹਾਂ 'ਚ ਹੁੰਦੀ, ਪਰ ਇੱਥੇ ਜਿਹੜਾ ਬਦਲਾਅ ਕਰ ਰਿਹਾ ਇਹ ਬਦਲਾਅ ਦੇ ਵਿੱਚ ਉਸ ਮੈਨੇਜਮੈਂਟ ਦੇ ਜਿਹੜੇ ਖਿਲਾਫ ਬੋਲੇ ਲੋਕ, ਚਾਹੇ ਉਹ ਸਾਡੀਆਂ ਕਿਸਾਨ ਜਥੇਬੰਦੀ ਦੀਆਂ ਔਰਤਾਂ ਸੀ, ਚਾਹੇ ਉਹ ਮਤਲਬ ਟੀਚਰ ਸੀ ਕੁੜੀਆਂ, ਜਿਹਦੇ ਵਿੱਚ ਐਡਾ ਵੱਡਾ ਬਦਲਾਅ ਕਰਤਾ ਵੀ ਬਿਨਾਂ ਕਾਗਜ਼ ਪੱਤਰ ਬਣਾਇਆ ਤੋਂ ਵੀ ਸਾਡੀ ਆ ਛੋਟੀ ਜਿਹੀ ਬੱਚੀ ਜਿਹੜੀ ਤੇਰਾਂ ਮਹੀਨਿਆਂ ਦੀ ਆ, ਉਹ ਪੰਜ ਦਿਨ ਜੇਲ੍ਹ 'ਚ ਕੱਟੇ। ਇਹ ਬਦਲਾਅ ਕੀਤਾ ਮੁੱਖ ਮੰਤਰੀ ਨੇ, ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਖਮਿਆਜਾ ਉਹਨੂੰ ਭੁਗਤਣਾ ਪਊਗਾ। ਇੱਥੇ ਜਾਬਰ ਤੋਂ ਜਾਬਰ ਵੀ ਰਾਜ ਕਰਕੇ ਗਏ ਨੇ, ਪਰ ਉਹ ਲੋਕ ਹੜ੍ਹ ਜਦੋਂ ਆ ਜਾਂਦਾ, ਲੋਕ ਹੜ੍ਹ ਦੀ ਫੇਟ ਮੂਹਰੇ ਉਹ ਖੜ ਨਹੀਂ ਸਕਦੇ। ਭਗਵੰਤ ਮਾਨ ਨਾਲ ਵੀ ਇਹੀ।
ਭਗਵੰਤ ਮਾਨ ਕਹਿੰਦਾ ਵੀ ਮੈਂ ਕਿਤੇ ਨਾ ਕਿਤੇ ਮਾਸਟਰਾਂ ਦਾ ਮੁੰਡਾ, ਕੀ ਤੁਹਾਨੂੰ ਲੱਗਦਾ ਵੀ ਵਾਕਈ ਉਹ ਮਾਸਟਰਾਂ ਦਾ ਮੁੰਡਾ ਇਸ ਘਟਨਾਕ੍ਰਮ ਤੋਂ ਬਾਅਦ?
ਦੇਖੋ, ਜਿਹੜੇ ਮਾਸਟਰਾਂ ਦੇ ਮੁੰਡੇ ਨਹੀਂ ਵੀ, ਉਹ ਵੀ ਮਤਲਬ ਮਾਸਟਰਾਂ ਦੀ ਕਦਰ ਕਰਨ ਜਾਣਦੇ ਆ। ਇਹ ਹੁਣ ਭਗਵੰਤ ਮਾਨ ਕਹਿ ਰਿਹਾ ਮਾਸਟਰਾਂ ਦਾ ਮੁੰਡਾ, ਇਹ ਤਾਂ ਗਾਹਾਂ ਪੜਤਾਲਣ ਦਾ ਸਵਾਲ ਹੈ, ਠੀਕ ਹੈ। ਇਹ ਤਾਂ ਪੜਤਾਲ ਤੋਂ ਪਤਾ ਲੱਗੂਗਾ ਵੀ ਮਾਸਟਰ ਦਾ ਮੁੰਡਾ ਸੀਗਾ ਕਿ ਜਾਂ ਡੁਪਲੀਕੇਟ ਮਾਸਟਰ ਸੀ ਉਹ ਵੀ, ਠੀਕ ਹੈ। ਪਰ ਸਾਨੂੰ ਇਸ ਗੱਲ ਦਾ ਪਤਾ ਵੀ ਮਾਸਟਰਾਂ ਦੀ ਬੇਇੱਜ਼ਤੀ ਕਰਨ 'ਚ ਇੱਥੋਂ ਤੱਕ ਵੀ ਇੱਕ ਇਹ ਮਾਸਟਰ ਦਾ ਮੁੰਡਾ ਇਹਨੂੰ ਸ਼ਰਮ ਆਉਣੀ ਚਾਹੀਦੀ, ਮਾਸਟਰ ਦੀ ਧੀ ਨੂੰ ਤਾਂ ਬਿਨਾਂ ਕਾਗਜ਼ਾਂ ਤੋਂ ਪੰਜ ਦਿਨ ਜੇਲ੍ਹ ਕਟਾਉਂਦਾ, ਇਹ ਕਿਹੜੇ ਮੂੰਹ ਨਾਲ ਕਹੂਗਾ ਮਾਸਟਰ ਦਾ ਮੁੰਡਾ? ਅਸੀਂ ਇਹ ਮਤਲਬ ਜਿਹੜੀ ਕਾਰਗੁਜ਼ਾਰੀ ਆ ਉਹ ਤੇ ਥੁੱਕ ਹੀ ਸਕਦੇ ਆ, ਪਰ ਜਿਹੜਾ ਲੋਕ ਕਾਫਲਾ ਜਿੱਡਾ ਵੱਡਾ ਹੋ ਗਿਆ, ਇਹ ਲੋਕ ਕਾਫਲਾ ਜਿੱਤੂਗਾ। ਇਹ ਕੋਈ ਭਗਵੰਤ ਮਾਨ ਨਵਾਂ ਹੋਊਗਾ ਸਾਡੇ ਵਾਸਤੇ ਤਾਂ ਅਨੇਕਾਂ ਹੀ ਭਗਵੰਤ ਮਾਨ ਆਏ ਆ ਤੇ ਪਿਓ ਵੀ ਆਏ ਨੇ ਬੇਅੰਤੇ ਵਰਗੇ। ਇਹ ਲੋਕ ਹੜ੍ਹ ਉਦੋਂ ਵੀ ਨਹੀਂ ਰੁਕਿਆ, ਇਹ ਲੋਕਾਂ ਦੇ ਪੱਖ 'ਚ ਹੀ ਖੜਦਾ ਰਿਹਾ ਤੇ ਹੁਣ ਵੀ ਜਿਹੜੀ ਲਹਿਰ ਆ ਵਧੂਗੀ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਨਾਲ ਔਰਤਾਂ ਨੂੰ ਕੁੱਟਿਆ ਗਿਆ, ਜਿਸ ਤਰ੍ਹਾਂ ਭੈਣ ਬਿੰਦੂ ਕੌਰ ਨੂੰ ਘੜੀਸਿਆ ਗਿਆ, ਇੱਥੋਂ ਤੱਕ ਕਿ ਕਿਹਾ ਗਿਆ ਕਿ ਇਹਨਾਂ ਦੇ ਥੱਪੜ ਮਾਰੋ ਥਾਣੇ ਚਲ ਜਾ ਕੇ, ਜਿੱਦਾਂ ਭੈਣ ਨੇ ਜੇਲ੍ਹ ਤੋਂ ਆਉਣ ਤੋਂ ਬਾਅਦ ਆ ਜਿਹੜੇ ਬਿਆਨ ਦਿੱਤੇ ਆ, ਕਿ ਲੱਗਦਾ ਕਿ ਆਮ ਲੋਕ ਆ ਡਰਨਗੇ ਜਦੋਂ ਆਗੂਆਂ ਦਾ ਇਹ ਹਾਲ ਕੀਤਾ ਜਾਂਦਾ ਇਹਨਾਂ ਤੋਂ?
ਦੇਖੋ, ਜਿਹੜੇ ਬਿੰਦੂ ਦੇ ਜਾਂ ਪਰਮਜੀਤ ਪਿੱਥੋਂ ਦੇ ਸਰੀਰ ਤੇ ਲਾਸ਼ਾਂ ਨੇ, ਮੈਂ ਉਹ ਸਮਝਦਾ ਵੀ ਉਹ ਲਾਸ਼ਾਂ ਅਸਲ ਲੋਕ ਲਹਿਰ ਦੇ ਪਿੰਡੇ ਤੇ ਲਾਸ਼ਾਂ ਨੇ, ਲੋਕ ਲਹਿਰ ਉਹਦਾ ਜਵਾਬ ਦੇਊਗੀ। ਉਹ ਨਿੱਜੀ ਰੌਲਾ ਉਹਨਾਂ ਦਾ ਕੋਈ ਨਹੀਂ ਸੀ। ਲੋਕ ਲਹਿਰ ਮਤਲਬ ਬਣਾਉਣ ਵਾਸਤੇ ਉਹ ਜੂਝੀਆਂ ਸਾਡੀਆਂ ਧੀਆਂ, ਤੇ ਅੱਜ ਵੀ ਜਦੋਂ ਉਹ ਮਤਲਬ ਹਸਪਤਾਲ ਦੇ ਵਿੱਚ ਪਈਆਂ, ਆਹ ਉਹਨਾਂ ਦੇ ਹੱਕ ਦੇ ਵਿੱਚ ਐਡਾ ਲੋਕ ਮਤਲਬ ਹੜ੍ਹ ਆ ਜਾਣਾ, ਇਹ ਉਹਨਾਂ ਹਾਕਮਾਂ ਦੇ ਮੂੰਹ ਤੇ ਚਪੇੜ ਆ। ਤੇ ਇੱਕ ਗੱਲ ਮੈਂ ਦੱਸਦਾ, ਮੇਰੇ ਦਿਮਾਗ 'ਚ ਨਾ ਪਹਿਲਾਂ ਇਹ ਗੱਲ ਆਉਂਦੀ ਹੁੰਦੀ ਸੀ, ਮੈਂ ਬੜੇ ਪੁਲਿਸ ਅਫਸਰਾਂ ਦੇ ਕੇਸ ਬਣਦੇ ਦੇਖਿਆ ਤੇ ਉਹਨਾਂ ਦੇ ਬੱਚੇ ਤੜਫਦੇ ਦੇਖਿਆ। ਮੇਰੇ ਦਿਮਾਗ ਦੇ ਵਿੱਚ ਸੱਚੀਓ ਬਦਲ ਗਈ ਸੀ ਇਹ ਵੀ ਯਾਰ ਜੇ ਇਹਨਾਂ ਨੂੰ ਕੋਈ ਸਜ਼ਾ ਦਵਾਉਂਦੇ ਤਾਂ ਬੱਚੇ ਤੜਫਦੇ ਰਹਿ ਜਾਂਦੇ ਆ। ਪਰ ਅੱਜ ਮੈਂ ਇਹ ਗੱਲ ਸਾਫ਼ ਕਰਦਾ, ਅਸੀਂ ਉਹ ਪਹਿਲੇ ਰਾਹ ਤੇ ਆ ਗਏ ਜਿੱਥੇ ਪਹਿਲੇ ਅੱਠ ਦਸ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਵਾਈਆਂ ਉਮਰ ਕੈਦ ਤੱਕ ਦੀਆਂ, ਜਿਹੜੇ ਹੁਣ ਵੀ ਬਿੰਦੂ ਵਰਗਿਆਂ ਨੂੰ ਕੁੱਟਣ ਵਾਲੇ ਜਾਂ ਇੱਥੋਂ ਦੇ ਜਿਹੜੇ ਜ਼ਾਲਮ ਥਾਣੇਦਾਰ ਆ, ਉਹਨਾਂ ਨੂੰ ਕਾਨੂੰਨੀ ਰਸਤਾ ਦਿਖਾਵਾਂਗੇ ਦਿਖਾਵਾਂਗੇ ਉਹਨਾਂ ਨੂੰ ਜੇਲ੍ਹ ਦੀ ਕਾਰ ਕੋਠੜੀ ਲਾਜ਼ਮੀ ਦਿਖਾਵਾਂਗੇ। ਜੇ ਸਾਡੇ ਬੱਚਿਆਂ ਨੂੰ ਤੇਰਾਂ ਤੇਰਾਂ ਮਹੀਨਿਆਂ ਨੂੰ ਜੇਲ੍ਹ ਚ ਜਾ ਸਕਦਾ, ਸਾਨੂੰ ਵੀ ਉਹਨਾਂ ਦਾ ਨਹੀਂ ਬਾਹਲੀ ਹਮਦਰਦੀ ਨਹੀਂ, ਸਾਡਾ ਮਾਈਂਡ ਬਦਲ ਗਿਆ।
ਤੁਸੀਂ ਕਹਿੰਦੇ ਹੋ ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹ ਦਿਖਾਵਾਂਗੇ। ਧਨੇਰ ਸਾਹਿਬ, ਪੰਜਾਬ ਸਰਕਾਰ ਜੇਕਰ ਸੀਐਮ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਕਹਿੰਦੇ ਕਿਸਾਨ ਆ ਜਿਹੜੇ ਆਏ ਦਿਨ ਧਰਨਾ ਲਾ ਲੈਂਦੇ ਆ, ਅਸੀਂ ਇਹਨਾਂ ਨੂੰ ਜੇਲ੍ਹ ਦਿਖਾਵਾਂਗੇ।
ਭਗਵੰਤ ਮਾਨ ਦੀ ਲੋਕ ਕਿੰਨੇ ਕੁ ਸੁਣਦੇ ਆ, ਕਿੰਨੀ ਕੁ ਮਤਲਬ ਉਹਦੀ ਗੱਲ ਸੱਚੀ ਆ। ਇਹ ਲੋਕ ਨਹੀਂ ਉਹਦੇ ਮਗਰ, ਲੋਕ ਲਹਿਰਾਂ ਦੇ ਮਗਰ ਲੋਕ ਨੇ, ਲੋਕ ਲਹਿਰਾਂ ਦੇ ਵਿੱਚੋਂ ਲੋਕ ਸਿੱਖੇ ਆ। ਭਗਵੰਤ ਮਾਨ ਖੁਦ ਧਰਨਿਆਂ ਦੇ ਵਿੱਚੋਂ ਜੰਮੀ ਹੋਈ ਸਰਕਾਰ ਆ। ਅੱਜ ਜਦੋਂ ਪਤਾ ਵੀ ਉਹ ਝੂਠ ਮਾਰੇ ਬਿਨਾਂ ਦਾ ਸਰਦਾ ਨਹੀਂ, ਉਸ ਨੂੰ ਚੰਗੀ ਤਰ੍ਹਾਂ ਲੋਕ ਜਾਣਦੇ ਨੇ। ਪਰ ਮੈਂ ਇੱਕ ਗੱਲ ਕਹਿਣਾ, ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਇਕੱਠ ਹੋ ਚੁੱਕਿਆ, ਲੋਕ ਲਹਿਰ ਬਣਦੀ ਆ। ਇਹ ਠੀਕ ਆ, ਤੂੰ ਪਰਖ ਜਾਬਰਾ ਓਏ, ਸਾਡਾ ਸਿਦਕ ਤੈਨੂੰ ਲਲਕਾਰੇ। ਇਹ ਦਬਿਆਂ ਦਬਦੇ ਨਹੀਂ, ਭਾਵੇਂ ਤੂੰ ਲੱਖਾਂ ਯਤਨ ਕਰ ਲੈ, ਜਿਹੜੇ ਸੰਘਰਸ਼ ਦਬਦੇ ਨਹੀਂ।